ਖ਼ੁਸ਼ ਕਿਸਮਤ ਨੇ ਉਹ ਲੋਕ, ਖ਼ੁਸ਼ ਕਿਸਮਤ ਨੇ ਉਹ ਰੂਹਾਂ, ਚੰਗੇ ਨਸੀਬਾਂ ਵਾਲੇ ਨੇ ਉਹ ਲੋਕ ਜਿਨ੍ਹਾਂ ਦੇ ਧੁਰ ਅੰਦਰ ਇਹ ਜਗਿਆਸਾ ਉਪਜਦੀ ਹੈ ਕਿ ਪਾਰ ਬ੍ਰਹਮ ਜੀ ਤੇਰੇ ਦੀਦਾਰ ਕਰਨੇ। ਆਉਂਦੇ ਤਾਂ ਆਪਾਂ ਸਾਰੇ ਹਾਂ। ਆਪਾਂ ਸੁਖਮਨੀ ਸਾਹਿਬ ਚ ਹਜ਼ੂਰ ਦਾ ਇੱਕ ਪਦਾ ਪੜ੍ਹਨੇ ਆ, ਉਸ ਵਿੱਚ ਜਗਿਆਸੂ ਆਪਣੇ ਅੰਦਰ ਦੀ ਮੰਗ ਪਰਮੇਸ਼ਵਰ ਸਾਹਮਣੇ ਜੋ ਰੱਖਦੇ ਨੇ, ਉਹ ਸਾਰੀਆਂ ਮੰਗਾਂ ਦਾ ਜ਼ਿਕਰ ਸਤਿਗੁਰਾਂ ਨੇ ਕੀਤਾ। ਉਹਦੇ ਵਿੱਚ ਦੇਖੋ ਜ਼ੋਰ ਦਿੰਦੇ ਨੇ, ਤੂੰ ਸੰਗਤ ਵਿੱਚ ਪਾਠ ਕਰ, ਸੰਗਤ ਵਿੱਚ ਬਾਣੀ ਪੜ੍ਹ, ਸੰਗਤ ਵਿੱਚ ਮੈਂ ਨੂੰ ਛੱਡ ਦੇ, ਪਰਮਾਤਮਾ ਦੇ ਗੁਣ ਗਾ। ਪਦਾ ਹੈ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾ ਕੀ ਸੇਵਾ ਲਾਗੈ। ਧਿਆਨ ਨਾਲ ਬੇਨਤੀ ਆਪ ਸੁਣਿਓ, ਪਾਠ ਗੁਰਮੁਖ ਕਰਨ ਵਾਲੇ ਬੈਠੇ ਹੋ ਤੇ ਸੁਖਮਨੀ ਸਾਹਿਬ ਰੋਜ਼ ਕਰਿਆ ਕਰੀਏ, ਮੇਰੀ ਬੇਨਤੀ ਹੈ, ਕਿਉਂਕਿ ਇਸ ਗਿਣਤੀ ਮਿੰਤੀ ਜੀ ਅਸੀਂ ਇੰਨੀਆਂ ਕੁ ਬਾਣੀਆਂ ਪੜ੍ਹਨੀਆਂ। ਪਿਆਰਿਓ, ਜੇ ਉਮਰ ਘਟਦੀ ਪਈ ਹੈ ਤੇ ਨੇਮ ਕਦੀ ਘਟਾਈ ਦੇ ਨਹੀਂ ਹੁੰਦੇ। ਜੇ ਸਾਰਾ ਸੁਖਮਨੀ ਸਾਹਿਬ ਨਹੀਂ ਆਪਾਂ ਕਰ ਸਕਦੇ, ਮੇਰੀ ਬੇਨਤੀ ਹੈ, ਚਾਰ ਚਾਰ ਅਸ਼ਟਪਦੀਆਂ ਰੋਜ਼ ਕਰ ਲਓ, ਛੇ ਛੇ ਅਸ਼ਟਪਦੀਆਂ ਕਰ ਲਓ। ਨਾ ਕਰਨ ਨਾਲੋਂ ਤਾਂ ਗੁਰਮੁਖੋ ਆਪਾਂ ਦੋ ਅਸ਼ਟਪਦੀਆਂ ਦਾ ਵੀ ਪਾਠ ਕਰ ਲਈਏ, ਗੁਰੂ ਅਰਜਨ ਸਾਹਿਬ ਨਾਲ ਸਾਡਾ ਸੰਬੰਧ ਬਣਿਆ ਰਹਿੰਦਾ। ਜੇ ਰੋਜ਼ ਕਰਾਂਗੇ ਤੇ ਦੇਖਿਓ, ਜਿਸ ਦਿਨ ਨਹੀਂ ਕੋਈ ਬੰਦਾ ਕਰਦਾ, ਉਸ ਦਿਨ ਸੁੱਤਿਆਂ ਸੁਖਮਨੀ ਸਾਹਿਬ ਦੀਆਂ ਤੁਕਾਂ ਅੰਦਰੋਂ ਚੱਲ ਕੇ ਕਹਿੰਦੇ ਆ, ਉੱਠ ਸਾਡੇ ਨਾਲ ਗੱਲਾਂ ਕਰ। ਮੈਂ ਤਾਂ ਬੇਨਤੀ ਕਰ ਰਿਹਾ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਹਿਰਦੈ ਸਦ ਗਾਵੈ। ਦੇਖੋ ਇਸ ਬੇਨਤੀ ਹੈ, ਚਾਰ ਪਦਾਰਥ ਚਾਹੀਦੇ ਨੇ ਤੇ ਗੁਰੂ ਅਰਜਨ ਸਾਹਿਬ ਕਹਿੰਦੇ ਸਿੱਧਾ ਜਿਹਾ ਕੰਮ, ਸੰਤਾਂ ਦੀ ਗੁਰਮੁਖਾਂ ਦੀ ਸੰਗਤ ਦੇ ਜੋੜੇ ਝਾੜ, ਭਾਂਡੇ ਮਾਂਜ, ਸੇਵਾ ਕਰ। ਜੇ ਮਹਾਰਾਜ ਕਹਿੰਦੇ ਦੁੱਖ ਮਿਟਾਉਣਾ ਚਾਹੁੰਦਾ ਤੇ ਪ੍ਰਮਾਤਮਾ ਦੇ ਗੁਣ ਗਾ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਹਿਰਦੈ ਸਦ ਗਾਵੈ, ਜੇ ਕੋ ਆਪਣੀ ਸੋਭਾ ਲੋਰੈ ਸਾਧ ਸੰਗ ਇਹ ਹਉਮੈ ਛੋਰੈ। ਵੇਖੋ, ਏਦੂ ਵੱਡਾ ਕਿਸੇ ਤੋਂ ਕੀ ਪੁੱਛਣ ਜਾਣਾ, ਜੋ ਮੰਗਣੇ ਪਏ ਉਹਦਾ ਨਾਲ ਨਾਲ ਹੀ ਫਲ ਦੱਸਦੇ ਪਏ। ਤੂੰ ਪ੍ਰਮਾਤਮਾ ਦੇ ਗੁਣ ਗਾ, ਚਾਰ ਪਦਾਰਥ ਮਿਲਣਗੇ, ਪਰਮੇਸ਼ਵਰ ਨੂੰ ਗਾ ਸੰਗਤ ਵਿੱਚ, ਤੇਰੇ ਦੁੱਖ ਕੱਟੇ ਜਾਣਗੇ। ਜੇ ਤੂੰ ਚਾਹਨਾ ਮੈਨੂੰ ਸ਼ੋਭਾ ਮਿਲੇ, ਮੇਰੀ ਵਡਿਆਈ ਹੋਵੇ, ਮਹਾਰਾਜ ਕਹਿੰਦੇ ਸੰਗਤ ਵਿੱਚ ਜਾ ਕੇ ਹਉਮੈ ਨੂੰ ਤਿਆਗ ਦੇ, ਮੈਂ ਮੇਰੀ ਨੂੰ ਛੱਡ ਦੇ, ਫਿਰ ਤੇਰੀ ਉਪਮਾ ਉਪਮਾ, ਕਿਉਂਕਿ ਜਦੋਂ ਸ਼ੋਭਾ ਤਾਂ ਮੈਂ ਚਾਹੁੰਦੀ ਏ, ਜਿੱਦਣ ਮੈਂ ਹੀ ਮਰ ਗਈ ਉਦਣ ਸ਼ੋਭਾ ਆਪਣੇ ਆਪ ਹੀ ਖਤਮ ਹੋ ਜਾਣੀ। ਮਹਾਰਾਜ ਕਹਿੰਦੇ ਜੇ ਕੋ ਆਪਣੀ ਸੋਭਾ ਲੋਰੈ ਸਾਧ ਸੰਗ ਇਹ ਹਉਮੈ ਛੋਰੈ, ਜੇ ਕੋ ਜਨਮ ਮਰਨ ਤੇ ਡਰੈ, ਜੇ ਕੋਈ ਇਹ ਕਹਿੰਦਾ ਮੈਨੂੰ ਮੌਤ ਤੋਂ ਡਰ ਲੱਗਦਾ, ਜਨਮ ਤੋਂ ਲੱਗਦਾ, ਸਾਧ ਜਨਾ ਕੀ ਸਰਨੀ ਪਰੈ। ਦੇਖੋ ਇਹ 'ਚ ਇੱਕ ਇੱਕ ਨੁਕਤਾ ਦਿੱਤਾ, ਸੰਗਤ ਵਿੱਚ ਗੁਣ ਗਾ, ਸੰਗਤ ਵਿੱਚ ਹਉਮੈ ਤਿਆਗ ਦੇ, ਸੰਗਤ ਵਿੱਚ ਪਾਠ ਕਰ। ਜਿਹੜਾ ਪੰਜਵਾਂ ਬਚਨ ਕੀਤਾ ਨਾ, ਉਹਦੇ ਚ ਗੁਰੂ ਅਰਜਨ ਸਾਹਿਬ ਇਹ ਨਹੀਂ ਕਹਿੰਦੇ ਜਾ ਚਲਾ ਜਾ ਸੰਗਤ 'ਚ। ਫਿਰ ਸੁਣਿਓ, ਮੈਂ ਸ਼ਬਦ ਰਿਪੀਟ ਕਰ ਦੇਣਾ। ਚਾਰ ਪਦਾਰਥ ਚਾਹੀਦੇ ਨੇ ਤੇ ਸੰਗਤ ਵਿੱਚ ਆ ਕੇ ਸੇਵਾ ਕਰ। ਜੇ ਦੁੱਖ ਮਿਟਾਉਣਾ ਚਾਹੁੰਦਾ, ਸੰਗਤ ਵਿੱਚ ਗੁਣ ਗਾ। ਜੇ ਸ਼ੋਭਾ ਚਾਹੁੰਦਾ ਹੈ ਤੇ ਇੱਕ ਕੰਮ ਕਰ, ਮੈਂ ਮੇਰੇ ਨੂੰ ਤਿਆਗ ਦੇ। ਜੇ ਜਨਮ ਮਰਨ ਦੇ ਦੁੱਖ ਤੋਂ ਬਚਣਾ ਚਾਹੁੰਦਾ ਤਾਂ ਵੀ ਉਹਦੇ ਗੁਣ ਗਾ। ਤੇ ਪੰਜਵਾਂ ਆਇਆ, ਉਹ ਕਹਿੰਦਾ ਮਹਾਰਾਜ ਚਾਰ ਪਦਾਰਥ ਨਹੀਂ, ਸ਼ੋਭਾ ਨਹੀਂ, ਦੁੱਖਾਂ ਤੋਂ ਬਚਣ ਲਈ ਨਹੀਂ, ਮੇਰੇ ਮਾਲਕਾ ਮੈਂ ਦਰਸ਼ਨਾਂ ਦੀ ਪਿਆਸ ਲੈ ਕੇ ਆਇਆ। ਸਤਿਗੁਰੂ ਗੁਰੂ ਅਰਜਨ ਦੇਵ ਕਹਿੰਦੇ ਤੇਰੇ ਤੋਂ ਕੁਰਬਾਨ ਜਾ ਓਏ, ਦੁਨੀਆ ਦੁੱਖ ਮਿਟਾਉਣ ਲਈ, ਸ਼ੋਭਾ ਲਈ, ਪਦਾਰਥਾਂ ਲਈ ਆਉਂਦੀ, ਕੋਈ ਹੈ ਟਾਵਾਂ ਟਾਵਾਂ ਜਿਹੜਾ ਸਾਈਂ ਦੇ ਦਰਸ਼ਨਾਂ ਦੀ ਪਿਆਸ ਲੈ ਕੇ ਆਇਆ। ਦੇ ਸ਼ਬਦ ਹੈ ਜਿਸ ਜਨ ਕੋ ਪ੍ਰਭ ਦਰਸ ਪਿਆਸਾ। ਬਾਕੀ ਸਾਰੇ ਪਦ ਚ ਕਿਹਾ ਸੰਗਤ ਵਿੱਚ ਗੁਣ ਗਾ, ਹਉਮੈ ਛੱਡ। ਪਿਆਰਿਓ ਕਿੱਡੀ ਉੱਚੀ ਅਵਸਥਾ ਹੋਵੇਗੀ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ। ਮੈਂ ਉਹਦੇ ਤੋਂ ਵਾਰ-ਵਾਰ ਕੁਰਬਾਨ ਜਾਨਾ, ਬਲਿਹਾਰ ਜਾਨਾ, ਜਿਹਦੇ ਅੰਦਰ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਪੈਦਾ ਹੋ ਗਈ। ਅਰਜ਼ ਹੈ ਪਿਆਸ ਵਾਲਾ ਤੇ ਜਿਹਨੂੰ ਪਿਆਸ ਨਹੀਂ ਲੱਗੀ, ਉਹਨਾਂ ਦੋਨਾਂ ਵਿੱਚ ਬੜਾ ਫਰਕ ਜੇ। ਗੱਲ ਦੋਵੇਂ ਪਾਣੀ ਦੀ ਕਰਨਗੇ। ਇੱਕ ਵਾਰੀ ਕਿਹਾ ਜਾਂਦਾ ਹੈ, ਕਈ ਸਿਕੰਦਰ ਨਾਲ ਜੋੜਦੇ ਨੇ ਕਹਾਣੀ, ਕਹਿੰਦੇ ਕੋਈ ਸਾਧੂ ਬੈਠਾ ਸੀ ਤੇ ਸਿਕੰਦਰ ਨੇ ਕਿਹਾ ਵੀ ਮੈਂ ਤੈਨੂੰ ਆਪਣੇ ਮੁਲਕ ਚ ਲਿਜਾਣਾ ਚਾਹੁੰਦਾ, ਤੈਨੂੰ ਆਹ ਕੋਈ ਦਿਆਂਗਾ। ਉਸ ਫਕੀਰ ਨੇ ਇੱਕ ਗੱਲ ਕਹੀ, ਕਹਿਣ ਲੱਗਾ ਸਿਕੰਦਰ ਤੂੰ ਬੜੇ ਵੱਡੇ ਸੁਪਨੇ ਲੈ ਕੇ ਆਇਆ, ਮੰਨ ਲਓ ਤੈਨੂੰ ਪਿਆਸ ਲੱਗੀ ਹੋਵੇ ਤੇ ਮੇਰੇ ਕੋਲ ਪਾਣੀ ਦਾ ਇੱਕ ਲੋਟਾ ਹੋਵੇ, ਤੂੰ ਮੇਰੇ ਤੋਂ ਪਾਣੀ ਮੰਗੇ ਪਿਆਸਾ, ਤੇ ਮੈਂ ਇਹ ਸ਼ਬਦ ਕਹਾਂ ਕਿ ਪਾਣੀ ਤਾਂ ਮਿਲੇਗਾ ਜੇ ਅੱਧਾ ਰਾਜ ਮੈਨੂੰ ਦੇਵੇਂਗਾ, ਹੋਰ ਕੋਈ ਜਰੀਆ ਨਾ ਹੋਵੇ। ਉਹ ਅੱਗੋਂ ਕਹਿੰਦਾ ਹੈ ਮੈਂ ਮਰਨ ਦੀ ਬਜਾਏ ਤੈਨੂੰ ਅੱਧਾ ਰਾਜ ਦੇ ਦਿਆਂਗਾ। ਉਹ ਅਗਲਾ ਫਕੀਰ ਫਿਰ ਕਹਿੰਦਾ ਮੰਨ ਲਓ ਮੈਂ ਮੁੱਕਰ ਜਾ ਵੀ ਮੈਂ ਤੈਨੂੰ ਅੱਧਾ ਰਾਜ ਨਹੀਂ ਦੇਣਾ, ਪਾਣੀ ਤੈਨੂੰ ਤਾਂ ਦਿਆਂਗਾ ਜੇ ਤੂੰ ਮੈਨੂੰ ਪੂਰਾ ਰਾਜ ਦੇਵੇਂਗਾ। ਕਹਿੰਦਾ ਜਿਉਣਾ ਚਾਹਨਾ ਵਾਂ, ਰਾਜ ਤਾਂ ਫਿਰ ਬਣ ਜਾਏਗਾ, ਮੈਂ ਪੂਰਾ ਰਾਜ ਦੇ ਦਿਆਂਗਾ। ਉਹਨੇ ਕਿਹਾ ਜੇ ਮੈਂ ਫਿਰ ਵੀ ਨਾ ਮੰਨਾਂ, ਜੇ ਮੈਂ ਇਹ ਚਾਹਾਂ ਕਿ ਮੈਂ ਤੈਨੂੰ ਤਾਂ ਪਾਣੀ ਪਿਆਸੇ ਦੀ ਪਿਆਸ ਬੁਝਾਂਗਾ ਜੇ ਰਾਜ ਭਾਗ ਦੇ ਕੇ ਮੇਰਾ ਨੌਕਰ ਰਵੇਂਗਾ। ਰਾਜਾ ਕਹਿੰਦਾ, ਸਿਕੰਦਰ ਬਾਰੇ ਕਿਹਾ ਜਾਂਦਾ, ਉਹਨੇ ਕਿਹਾ ਫਿਰ ਤਾਂ ਕੀ, ਜਿਉਣਾ ਚਾਹਨਾ ਸਭ ਕੁਝ ਚਲਾ ਜਾਏ, ਅਸਲ 'ਚ ਪਿਆਸ ਸਰੀਰ ਨੂੰ ਲੱਗੀ ਹੋਵੇ ਉਹਦੇ ਸਾਹਮਣੇ ਕਿਸੇ ਰਾਜ ਦੀ ਕੀਮਤ ਨਹੀਂ। ਕਹਿੰਦਾ ਸੱਚੀ ਮੁੱਚੀ ਮੈਂ ਨੌਕਰ ਰਹਿਣ ਨੂੰ ਵੀ ਤਿਆਰ ਹੋ ਜਾਵਾਂਗਾ। ਉਹਨੇ ਹੱਸ ਕੇ ਕਿਹਾ ਉਹ ਝੱਲਿਆ, ਇਹ ਤਾਂ ਸਰੀਰ ਦੀ ਪਿਆਸ ਹੈ, ਪਾਣੀ ਦੀ ਪਿਆਸ ਲੱਗੇ ਤੂੰ ਜੋ ਕੁਝ ਪੈਦਾ ਕੀਤਾ ਹੈ, ਜੋ ਕੁਝ ਇਕੱਠਾ ਕੀਤਾ ਹੈ, ਸਭ ਕੁਝ ਦੇ ਕੇ ਵੀ ਪਿਆਸ ਬੁਝਾਣੀ ਚਾਹੁੰਦਾ ਹੈ। ਉਹ ਜਿਹਦੇ ਅੰਦਰ ਰੱਬ ਦੀ ਪਿਆਸ ਪੈਦਾ ਹੋ ਜਾਏ ਉਹ ਦੋ ਜਹਾਨ ਵੀ ਦਾਅ ਤੇ ਲਾ ਕੇ ਕੇਵਲ ਰੱਬ ਹੀ ਚਾਹੁੰਦਾ।
ਮੇਰੀ ਬੇਨਤੀ ਹੈ, ਪਿਆਸ ਦੀ ਕੋਈ ਕੀਮਤ ਹੈ? ਸਾਡੀ ਬੇਨਤੀ ਚੌਪਈ ਤਾਂ ਇਹੀ ਮੰਗਿਆ ਹੈ। ਮਹਾਰਾਜ ਜੀ ਨੇ ਬਚਨ ਕੀਤਾ ਕਿ ਮਾਲਕ ਜੀ, ਪੂਰਨ ਹੋਏ ਹਮਾਰੀ ਆਸਾ। ਅੱਗੇ ਕੀ ਹੈ ਜੀ? ਤੋਰ ਭਜਨ ਕੀ ਰਹਿ ਪਿਆਸਾ। ਕਿਉਂਕਿ ਪਿਆਸ ਤੋਂ ਬਿਨਾ ਪਾਣੀ ਦੀ ਕੀਮਤ ਨਹੀਂ, ਤੇ ਰੱਬ ਨੂੰ ਮਿਲਣ ਦੀ ਪਿਆਸ ਤੋਂ ਬਿਨਾ ਗੁਰੂ ਕੀ ਬਾਣੀ ਦੀ ਕੀਮਤ ਨਹੀਂ। ਤਾਂ ਅਰਜ਼ ਕੀਤੀ ਜੀ, ਫਰਕ ਹੈ।